हिमाचल ਤੋਂ सेबा दी जीप ਵਿੱਚ 2 ਕੁਆਂਟਲ ਚੂਰਾ ਪੋਸਤ ਲੈ ਕੇ ਆ ਰਹੇ ਦੋਸ਼ੀ ਨੂੰ ਕੀਤਾ ਪੁਲਿਸ ਨੇ ਕਾਬੂ ਸੀਆਈਏ ਸਟਾਫ ਖਰਨਾ ਅਤੇ ਸਮਰਾਲਾ ਪੁਲਿਸ ਨੇ ਇੱਕ ਸੰਯੁਕਤ ਆਪਰੇਸ਼ਨ ਦੌਰਾਨ ਹਿਮਾਚਲ ਪ੍ਰਦੇਸ਼ ਤੋਂ ਪੰਜਾਬ ਨਸ਼ਾ ਸਪਲਾਈ ਦੀ ਇੱਕ ਵੱਡੀ ਚੇਨ ਤੋੜੀ ਜਿਸ ਤਹਿਤ ਸੇਬਾ ਨਾਲ ਭਰੀ ਜੀਪ ਹੇਠਾਂ 2 ਕੁਆਂਟਲ ਚੂਰਾ ਪੋਸਤ ਲੈ ਕੇ ਆ ਰਹੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਜਿਸ ਦੀ ਪਛਾਣ ਮੁਹੰਮਦ ਅਲੀ ਵਾਸੀ ਚੰਬਾ ਵੱਲੋਂ ਹੋਈ ਜਿਸ ਦੇ ਖਿਲਾਫ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਨਾਲ ਹੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਸ਼ਾ ਦੇ ਖਿਲਾਫ ਮਹਿਮ ਜਿਹੜੀ ਵਡੀ ਆ ਸਾਡੇ ਮਾਨਯੋਗ ਐਸਐਸਪੀ ਅਛਨੀ ਕਟਿਆਲੀ ਖਨਾ ਦੋ ਉਹਨਾਂ ਦੀ ਗਵਾਈ ਦੇ ਥੱਲੇ ਸਾਡੇ ਸੀਏ ਪਾਰਟੀ ਤੇ ਸਾਡੀ ਜਿਹੜੀ ਸੁਨਾਰਾ ਪੁਲਿਸ ਸੀ ਜੋਇੰਟ ਆਪਰੇਸ਼ਨ ਦੇ ਦੌਰਾਨ ਜਿਹੜਾ ਇੱਕ ਗੱਡੀ ਅਸੀਂ ਰੋਕੀ ਆ ਜਿਹਦੇ ਵਿੱਚ ਮੁਹੰਮਦ ਅਲੀ ਉਰਫ ਦਾਣੂ ਪੁੱਤਰ ਗੁਲਾਮ ਜਿਹੜਾ ਚੰਬੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਜਿਹੜੀ ਬਲੈਰੋ ਪਿਕਅਪ ਰੋਕੀ ਐ ਐਚਪੀ 47ਏ 1599 ਨੰਬਰ ਹੈ ਦਾ ਇਹਦੇ ਵਿੱਚੋਂ ਅਪਰੋਕਸੀਮੇਟਿਕ ਕੁਇੰਟਰ 98 98. ਸਮਥਿੰਗ ਜਿਹੜੇ ਰੂਟੇ ਰਿਕਵਰ ਹੋਏ ਆ ਸਾਨੂੰ ਜਿਹੜੇ ਸੀ ਕਬਜ਼ੇ ਲਗਾ ਤਤੀ ਸਾਡੀ ਜਾਰੀ ਹੈ ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੈਂਬਡੀ ਆ ਉਹਦੀ ਖੰਨਾ ਜ਼ਿਲ੍ਹਾ ਦੀ ਸਾਡੇ ਜਿਹੜੀ ਹੈ ਬਹੁਤ ਹੀ ਵੱਡੀ ਕਾਮਯਾਬੀ ਹੈ ਤੇ ਅੱਗੇ ਵੀ ਸਾਡੇ ਜਿਹੜੇ ਮਾਨਯੋਗ ਐਸ.ਐਸ.ਪੀ. ਸਾਹਿਬ ਇਸ ਤਰ੍ਹਾਂ ਹੀ ਅਪਰੇਸ਼ਨ ਚਲਾਏ ਜਾਣਗੇ ਤੇ ਸਾਡੇ ਐਸ.ਪੀ.ਡੀ. ਸਾਹਿਬ ਸਰਵਜਿੰਦਰ ਸਾਹਿਬ ਉਹਨਾਂ ਦੀ ਗਵਾਹੀ ਦੇ ਵਿੱਚ ਸਾਡੇ ਸੀ.ਐਨ.ਜੀ. ਇਹ ਬਹੁਤ ਹੀ ਵੱਡੀ ਵਲਬਦੀ ਹੈ ਜਿਹੜੀ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਡੁੱਡੇ ਜਿਹੜੇ ਫੜੇ ਗੱਡੀ ਨੰਬਰ ਕਿੰਨਾ ਜੀ ਤੇ ਟੋਟਲ ਜਿਹੜੀ ਅਮਾਊਂਟ ਹੈ ਉਹ ਕਿੰਨੀ ਹੈ ਨਸ਼ੇਬਾਂ ਵਾਲੀ ਗੱਡੀ ਨੂੰ ਇਹ ਸੇਬਾਂ ਦੀ ਜਿਹੜੀ ਬਲੇਰੋ ਪਿਕਅਪ ਹੈ ਉਹਦੇ ਵਿੱਚ ਇਹ 10 ਬੋਰੀਆਂ ਜਿਹੜੀਆਂ ਥੈਲੀਆਂ ਦੇ ਵਿੱਚ ਪਾਈ ਹੋਈ ਸੀ ਗੱਡੀ ਦਾ ਨੰਬਰ HP 47 1589 ਹੈ ਬਲੇਰੋ ਪਿਕਅਪ ਪਿੱਛੇ ਜਿਹੜੇ ਦੇ ਵਿੱਚ ਮੋਰਸ ਬ੍ਰਾਂਡੀ ਸੀ ਪਿੱਛੇ ਸੇਬ ਭਰੇ ਹੋਏ ਸੀ ਉਦੇ ਅਗਲੇ ਪਾਸੇ ਜਿਹੜੀ ਰੂਡੀਆਂ ਦੀਆਂ ਬੂਰੀਆਂ ਸੀ ਨੇ ਪਰੇ ਸਰ ਕਿੱਥੇ ਲੈ ਕੇ ਜਾ ਰਹੇ ਆ ਅਸੀਂ ਕੁਝ ਦੱਸਿਆ ਨੇ ਇਹ ਤਫਤੀਸ਼ ਦਾ ਪਾਰਟ ਹੈ ਅਜੇ ਤਾਂ ਅਸੀਂ ਘੰਟਾ ਇੱਕ ਪਹਿਲਾਂ ਫੜੀ ਹੈ ਰੁਕੇ ਆ ਸਾਡੀ ਤਫਤੀਸ਼ ਹੋਏਗਾ ਉਹਨਾਂ ਤੋਂ ਬਾਅਦ ਇਹਦੇ ਬਾਰੇ ਡਿਸਕਲੋਜ਼ ਕੀਤਾ ਜੀ ਲੈ ਕੇ ਕਿੱਥੋਂ ਆ ਰਹੇ ਸੀ ਜੀ 25 ਕਿਲੋ ਚੰਬੇ ਪਿੰਡ ਤੋਂ ਕਿਰੋਸ਼ਪੁਰ ਤੋਂ ਅਰੁਣ ਕੁਮਾਰ ਮਹਿਰਾ ਦੀ ਰਿਪੋਰਟ